ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਰਿਜ਼ਰਵ ਜੋ ਉਤੋਂ ਚੋਣ ਲੜਨ ਜਾ ਰਿਹਾ ਹਾਂ। ਮੇਰਾ ਨਾਮ ਗੁਰਚਰਨ ਸਿੰਘ ਕਾਲਾ, ਜੋ ਕਿ ਮੈਂ ਫਤਿਹਗੜ੍ਹ ਸਾਹਿਬ ਦਾ ਹੀ ਵਸਨੀਕ, ਹਲਕਾ ਸਾਹਨੇਵਾਲ ਦਾ।
ਜਿਵੇਂ ਕਿ ਤੁਸੀਂ ਚੋਣ ਲੜਨ ਜਾ ਰਹੇ ਹੋ, ਚੋਣ ਕਿਸੇ ਪਾਰਟੀ ਵੱਲੋਂ ਲੜੇ ਜਾ ਰਹੇ ਹੋ ਜਾਂ ਆਜ਼ਾਦ ਉਮੀਦਵਾਰ?
ਨਹੀਂ, ਮੈਂ ਆਜ਼ਾਦ ਉਮੀਦਵਾਰ ਤੌਰ 'ਤੇ ਜਾਂ ਚੋਣ ਲੜ ਰਿਹਾ।
ਤੇ ਕਿੰਨਾ ਕੁ ਮਤਲਬ ਕਿ ਪੁਰਾਣਾ ਤੁਹਾਡਾ ਸਿਸਟਮ ਹੈਗਾ, ਕੀ ਤੁਹਾਡਾ ਸਿਆਸੀ ਕੋਈ ਕੀ ਬੈਕਗ੍ਰਾਉਂਡ ਤੁਹਾਡਾ ਕੀ ਹੈ, ਕਿਵੇਂ ਦੱਸਿਓ ਮਾੜਾ?
ਮੈਂ ਪਹਿਲਾਂ ਕਾਂਗਰਸ ਪਾਰਟੀ ਨੂੰ ਵਾਰਡ ਲੈਵਲ ਤੋਂ ਲਾ ਕੇ ਬਲਾਕ ਦੇ ਵਾਈਸ ਪ੍ਰਧਾਨ ਤੋਂ ਅਤੇ ਐਸਸੀ ਡਿਪਾਰਟਮੈਂਟ ਦੇ ਵਾਈਸ ਚੇਅਰਮੈਨ ਪੰਜਾਬ ਦੀ ਸੇਵਾ ਕਰ ਚੁੱਕਾ ਹਾਂ ਕਿ ਕਰ ਰਿਹਾ ਹਾਂ। ਮੈਂ ਹੁਣ ਪਹਿਲਾਂ ਕੌਂਸਲਰ ਵੀ ਲੁਧਿਆਣੇ ਤੋਂ ਆਜ਼ਾਦ ਹੀ ਲੜੀ ਸੀ, ਹੁਣ ਮੈਂ ਫਤਿਹਗੜ੍ਹ ਸਾਹਿਬ ਤੋਂ ਆਜ਼ਾਦ ਹੀ ਲੋਕ ਸਭਾ ਦੇ ਇਲੈਕਸ਼ਨ ਲੜਾਂਗਾ। ਇਹ ਮੇਰਾ ਆਪਣਾ ਮਨ ਆ।
ਜਿਵੇਂ ਕਿ ਅੱਜ ਕੱਲ੍ਹ ਜੋ ਸਿਆਸੀ ਪਾਰਟੀਆਂ ਵਿੱਚ ਬੰਦੇ ਹੁੰਦੇ ਨੇ ਜਾਂ ਕੋਈ ਰਾਜਨੀਤੀ ਹੁੰਦਾ, ਅਗਲਾ ਇਹ ਪਹਿਲਾਂ ਇਹ ਸੋਚਦਾ ਹੈ ਕਿ ਮੈਨੂੰ ਪਾਰਟੀ ਵੱਲੋਂ ਕੋਈ ਅਹੁਦਾ ਮਿਲੇ ਜਾਂ ਮਤਲਬ ਕੋਈ ਟਿਕਟ ਮਿਲੇ। ਤੁਹਾਡੇ ਮਨ 'ਚ ਕੀ ਵਿਚਾਰ ਹੈ ਕਿ ਆਜ਼ਾਦ ਉਮੀਦਵਾਰ ਲੜਨ ਦੇ ਉੱਪਰ ਆ ਗਏ ਹੋ?
ਮੈਂ ਤਾਂ ਲੋਕਾਂ ਦੀ ਸੇਵਾ ਕਰਨ ਲਈ ਆਜ਼ਾਦ ਉਮੀਦਵਾਰ ਤੌਰ 'ਤੇ ਆਇਆ। ਜਿਹੜਾ ਵੀ ਐਮ ਐਲ ਏ ਜਾਂ ਐਮ ਪੀ ਆਪਾਂ ਜਿਤਾ ਕੇ ਆਪਣੇ ਇਲਾਕੇ ਤੋਂ ਪਾਰਟੀਆਂ ਤੋਂ ਭੇਜਦੇ ਹਾਂ, ਉਹ ਮੁੜ ਕੇ ਲੋਕਾਂ ਦੀ ਆਵਾਜ਼ ਨਹੀਂ ਸੁਣਦਾ, ਜ਼ਮੀਨੀ ਪੱਧਰ 'ਤੇ ਨਹੀਂ ਆਉਂਦਾ। ਜੋ ਸਰਕਾਰਾਂ ਦੇ ਵੱਡੇ ਮਿਨਿਸਟਰ ਆ, ਜੋ ਮੰਤਰੀ ਆ, ਜੋ ਉਹ ਕਰਦੇ ਉਹਨਾਂ ਦੇ ਕਹਿਣ 'ਤੇ ਚੱਲਦੇ ਆ, ਨਾ ਕਿ ਜਿੱਦਾਂ ਕਿ ਵਿਕਾਸ ਦਾ ਮੁੱਦਾ ਆ। ਸਾਡਾ ਹਲਕੇ ਸਾਹਨੇਵਾਲ ਦਾ ਵਿਕਾਸ ਬਹੁਤ ਜ਼ਿਆਦਾ ਪਿਛੜਿਆ ਹੋਇਆ ਆ, ਵਿਕਾਸ ਲਈ ਅਧੂਰਾ ਪਿਆ ਆ।
ਤੇ ਜਿੱਤਦੇ ਹੋ, ਕੱਲ੍ਹ ਨੂੰ ਕਿਸੇ ਪਾਰਟੀ ਦੇ ਹੱਥ ਫੜ ਲਓ ਜਾ ਕੇ ਜਿੱਤਣ ਤੋਂ ਬਾਅਦ?
ਨਹੀਂ, ਇਹ ਤਾਂ ਚਲੋ ਇੱਕ ਅਲੱਗ ਮੁੱਦਾ ਆ ਵੀ ਆਪਾਂ ਜਿੱਤ ਕੇ ਕਿੱਧਰ ਜਾਣਾ। ਆਪਾਂ ਤਾਂ ਲੋਕਾਂ ਦਾ ਕੰਮ ਕਰਨਾ, ਵਿਕਾਸ ਕਰਨਾ। ਜਿਹੜੀ ਵੀ ਸਰਕਾਰ ਆਊਗੀ, ਆਪਾਂ ਨੂੰ ਹੱਥ ਤਾਂ ਉਹਦਾ ਫੜਨਾ ਹੀ ਪੈਣਾ ਆ। ਹੱਥ ਫੜ ਕੇ ਹੀ ਆਪਾਂ ਉਸ ਇਲਾਕੇ ਦਾ ਵਿਕਾਸ ਕਰ ਸਕਦੇ ਹਾਂ, ਨਾ ਕਿ ਆਪਾਂ ਕਿਸੇ ਪਾਰਟੀ ਦੇ ਵਿੱਚੋਂ ਜਾਵਾਂਗੇ ਤਾਂ ਦਲ ਬਦਲੂ ਕਿਹਾ ਜਾਊਗਾ। ਆਪਾਂ ਆਜ਼ਾਦ ਤੌਰ 'ਤੇ ਕਿਸੇ ਵੀ ਪਾਰਟੀ ਦੇ ਵਿੱਚ ਜਾ ਸਕਦੇ ਹਾਂ, ਸਾਨੂੰ ਕਿਸੇ ਦੀ ਕੋਈ ਮਨਾਹੀ ਨਹੀਂ। ਨਾ ਕੋਈ ਕਾਂਗਰਸ ਪਾਰਟੀ ਮਾੜੀ ਆ, ਨਾ ਭਾਰਤੀ ਜਨਤਾ ਪਾਰਟੀ ਮਾੜੀ ਆ, ਨਾ ਆਮ ਆਦਮੀ ਪਾਰਟੀ ਮਾੜੀ ਆ, ਨਾ ਬੀ ਐਸ ਪੀ, ਨਾ ਸ਼੍ਰੋਮਣੀ ਅਕਾਲੀ ਦਲ। ਸਾਰੀਆਂ ਪਾਰਟੀਆਂ ਆਪਣੀ ਜਗ੍ਹਾ 'ਤੇ ਸਹੀ ਆ। ਜਿਹੜੇ ਉਹਨਾਂ ਨੂੰ ਚਲਾਉਣ ਵਾਲੇ ਕਰਿੰਦੇ ਨੇ, ਉਹੀ ਮਾੜੇ ਹੁੰਦੇ ਨੇ ਕਿ ਉਹ ਆਪਣੇ ਇਲਾਕੇ ਦੇ ਵੋਟਾਂ ਤਾਂ ਲੈ ਜਾਂਦੇ ਨੇ, ਪਰ ਵੋਟਾਂ ਦੇ ਲੋਕਾਂ ਦੇ ਕੰਮ ਨਹੀਂ ਕਰਦੇ। ਜਿਵੇਂ ਕਿ ਰੇਤੇ ਆ, ਰੇਤੇ ਦਾ ਮਸਲਾ ਆ, ਮਾਈਨਿੰਗ ਦਾ ਮਸਲਾ ਆ। ਇਹ ਭ੍ਰਿਸ਼ਟਾਚਾਰ ਦੇ ਵਿੱਚ ਅੱਜ ਸ਼ਰੇਆਮ ਮਾਈਨਿੰਗ ਹੋ ਰਹੀ ਆ। ਸ਼ਰੇਆਮ ਲੁਧਿਆਣੇ ਦੇ ਵਿੱਚ ਪਿੰਡ ਚੂਹੜਵਾਲ ਦੇ ਵਿੱਚ ਸ਼ਰੇਆਮ ਮਾਈਨਿੰਗ ਹੋ ਰਹੀ ਆ। ਕਾਫੀ ਇਲਾਕੇ ਦੇ ਵਿੱਚ ਦੋ ਨੰਬਰ 'ਤੇ ਕੰਮ ਹੋ ਰਹੇ ਨੇ, ਇੱਕ ਨੰਬਰ ਦਾ ਕੰਮ ਕੋਈ ਨਹੀਂ ਹੋ ਰਿਹਾ।
ਗੱਲ ਜਿਵੇਂ ਤੁਸੀਂ ਰਾਹੋਂ ਰੋਡ ਦੀ ਕੀਤੀ ਆ, ਰਾਹੋਂ ਰੋਡ ਦਾ ਮੁੱਦਾ ਕਾਫੀ ਪਿਛਲੇ ਸਮੇਂ ਤੋਂ ਗਰਮਾਇਆ ਹੋਇਆ ਵਾ। ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦੀ ਧਰਨਾ।
ਦੇਖਦੇ ਹੋ ਤੁਸੀਂ ਕਦੀ ਆਪ ਖੁਦ ਜਾ ਕੇ ਗੱਲ ਨਹੀਂ ਕੀਤੀ ਮੁਖੀ ਸਾਹਿਬ ਨਾਲ ਜਾਂ ਕਿਸੇ ਵੱਡੇ ਮੁੱਖ ਅਫਸਰ ਨਾਲ?
ਨਹੀਂ, ਪਿੱਛੇ ਜਿਹੇ ਰਾਹੋਂ ਰੋਡ 'ਤੇ ਜਿਹੜੇ ਕਿ ਗਟਰਾਂ ਦੇ ਢੱਕਣ ਖੁੱਲ੍ਹੇ ਸੀਗੇ, ਉਹ ਨਿਊਜ਼ ਲਾਈ ਸੀ। ਉਹ ਗਟਰਾਂ ਦੇ ਢੱਕਣ ਹੁਣ ਵੀ ਵਿੱਚ ਤਾਂ ਠੀਕ ਕਰ ਦਿੱਤੇ ਗਏ ਨੇ, ਪਰ ਉਹੀ ਹਾਲ ਆ। ਰਾਹੋਂ ਰੋਡ ਦਾ ਜਿਹੜਾ ਮੁੱਦਾ ਆ, ਇਹ ਡਾਕਟਰ ਅਮਰ ਸਿੰਘ ਨੇ ਵੀ ਲੋਕ ਸਭਾ ਦੇ ਵਿੱਚ ਉਠਾਇਆ ਸੀ, ਪਰ ਉਹ ਮੁੱਦਾ ਅਜੇ ਜਿਉਂ ਦੀ ਤਿਉਂ ਹੀ ਖੜ੍ਹਾ ਆ। ਪੰਜ ਸਾਲ ਡਾਕਟਰ ਅਮਰ ਸਿੰਘ ਨੂੰ ਵੀ ਬਣੇ ਨੂੰ ਹੋ ਗਏ। ਪੰਜ ਸਾਲ ਤੋਂ ਬਾਅਦ ਬੀਤ ਜਾਣ ਤੋਂ ਬਾਅਦ ਰਾਹੋਂ ਰੋਡ ਦਾ ਹੁਣ ਜਦੋਂ ਇਲੈਕਸ਼ਨ ਆ ਗਏ ਆ, ਹੁਣ ਥੋੜ੍ਹਾ ਜਿਹਾ ਲੋਕਾਂ ਨੂੰ ਲੋਲੀਪੋਪ ਦੇਣਾ ਚਾਲੂ ਕਰ ਦਿੱਤਾ, ਮਾੜੇ ਵੱਟੇ ਬੁੱਟੇ ਜਿਹੇ ਪਾ ਕੇ ਲੋਕਾਂ ਨੂੰ ਇਹ ਦੱਸ ਦਿੱਤਾ ਵੀ ਇਹ ਇਹ ਕੰਮ ਚਾਲੂ ਹੋ ਗਿਆ। ਪਰ ਸ ਪੰਜ ਸਾਲ ਲੋਕਾਂ ਨੇ ਧੂੜ ਮਿੱਟੀ ਦੇ ਵਿੱਚ ਕੱਟੇ ਆ, ਜਿਨ੍ਹਾਂ ਦੇ ਨਾਲ ਲੋਕਾਂ ਨੂੰ ਬਹੁਤ ਬਿਮਾਰੀਆਂ ਦਾ ਸਾਹਮਣਾ ਕਰਨਾ ਪਿਆ। ਇਹ ਵੱਡੇ ਵੱਡੇ ਖੱਡੇ ਜਿੱਥੇ ਕਿ ਐਕਸੀਡੈਂਟ ਦੇ ਕਾਰਨ ਵੀ ਬਣੇ ਆ। ਰਾਹੋਂ ਰੋਡ ਦਾ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਸੀਗਾ, ਜਿਹੜਾ ਕਿ ਪੰਜ ਸਾਲ 'ਚ ਕਿਸੇ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਵੀ ਗਈਆਂ, ਦਸ ਸਾਲ ਆਪਣੇ ਸ਼ਰਨਜੀਤ ਸਿੰਘ ਢਿੱਲੋਂ ਵੀ ਇਲਾਕੇ ਦੀ ਨੁਮਾਇੰਦਗੀ ਕਰ ਗਏ, ਪਰ ਉਹਨਾਂ ਨੇ ਵੀ ਕੁਛ ਨਹੀਂ ਕੀਤਾ।
ਹੁਣ ਤੁਸੀਂ ਫਤਿਹਗੜ੍ਹ ਸਾਹਿਬ ਦੇ ਜੋ ਬੰਦੇ ਨੇ, ਜੋ ਵੋਟਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਫਤਿਹਗੜ੍ਹ ਸਾਹਿਬ ਦੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਵੀ ਸਾਥੀਓ, ਕੋਈ ਐਸੀ ਇਹੋ ਜਿਹਾ ਬੰਦਾ ਜਿਤਾਓ ਜਿਹੜਾ ਤੁਹਾਡੀ ਬਾਂਹ ਫੜੇ, ਜਿਹੜਾ ਗਰੀਬਾਂ ਦਾ ਹਮਦਰਦ ਹੋਵੇ, ਜ਼ਮੀਨੀ ਪੱਧਰ ਤੋਂ ਹੋਵੇ, ਨਾ ਕਿ ਉਹ ਹਵਾਈ ਉੱਪਰੋਂ ਲਿਆ ਕੇ ਸਾਡੇ ਉੱਪਰ ਥੋਪ ਦੇਣ, ਅਸੀਂ ਉਹਨੂੰ ਜਿਤਾ ਕੇ ਫੇਰ ਭੇਜ ਦਈਏ, ਫਿਰ ਉਹ ਜਾ ਕੇ ਪੰਜ ਸਾਲ ਸਾਡੀ ਕੋਈ ਗੱਲ ਨਾ ਕਰੇ। ਅਸੀਂ ਤਾਂ ਮੈਂ ਤਾਂ ਇਹੀ ਵੋਟਰਾਂ ਨੂੰ ਵਾਰ-ਵਾਰ ਅਪੀਲ ਕਰਦਾ ਹਾਂ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਕਿ ਬਹੁਤ ਹੀ ਧਾਰਮਿਕ ਸਥਾਨ ਆ ਫਤਿਹਗੜ੍ਹ ਸਾਹਿਬ ਦੇ ਵਿੱਚ। ਉਹਨਾਂ ਸਥਾਨਾਂ ਨੂੰ ਨਜ਼ਰਬੰਦ ਰੱਖਦੇ ਹੋਏ ਅਤੇ ਮੈਂ ਸਾਰੇ ਹੀ ਵੋਟਰਾਂ ਨੂੰ ਅਪੀਲ ਕਰਦਾ ਹਾਂ ਵੀ ਇਹੋ ਜਿਹਾ ਕੋਈ ਵਿਅਕਤੀ ਜਿਤਾਓ ਜਿਹਦੇ 'ਤੇ ਤੁਸੀਂ ਵਿਸ਼ਵਾਸ ਜਤਾਉਂਦੇ ਆ, ਉਹਨੂੰ ਜਿਤਾ ਦਿਓ। ਮੈਂ ਇਹ ਨਹੀਂ ਕਹਿੰਦਾ ਮੈਨੂੰ ਜਿਤਾਓ, ਪਰ ਲੋਕਾਂ ਨੂੰ ਵਿਸ਼ਵਾਸ ਇਹੋ ਜਿਹਾ ਦਿਵਾਓ ਵੀ ਜਿਹੜਾ ਸਾਡੀ ਗੱਲ ਕਰਕੇ ਲੋਕ ਸਭਾ ਦੇ ਵਿੱਚ ਹੀ ਗੱਲ ਜਾ ਕੇ ਗੱਲ ਕਰ ਸਕੇ। ਅਸੀਂ ਵੋਟਰਾਂ ਦਾ ਇਹੀ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦੇ ਹਾਂ।
ਓਕੇ।